ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਵਾਹਿਗੁਰੂ ਅੱਗੇ ਬੇਨਤੀਆਂ ਕਰਦਾ ਵੀ ਤੁਸੀਂ ਸਭ ਠੀਕ ਠਾਕ ਹੋਵੋਗੇ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਬਾਕੀ ਕੰਮਕਾਰਾਂ ਵਿੱਚ ਵਾਧਾ ਹੋਵੇ, ਦਿਨ ਰਾਤ ਦੁੱਗਣੀਆਂ ਤਰੱਕੀਆਂ ਕਰੋ। ਸਾਰਿਆਂ ਨੂੰ ਦੁਬਾਰਾ ਫੇਰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆਪਾਂ, ਇਹ ਵੀਡੀਓ 'ਚ ਆਪਾਂ ਨੇ ਕੱਲ੍ਹ ਪਾਰਟ ਇਹਦਾ ਇੱਕ ਉਹ ਦੱਸਿਆ ਸੀ ਵੀ ਰੈਕ ਵਗੈਰਾ ਲੱਗਦਾ ਵੀ ਉਹ ਪਰਾਲੀ ਇਕੱਠੀ ਕਰਦਾ। ਅੱਜ ਦੁਬਾਰਾ ਜਿਹੜੀ ਅੱਜ ਦੀ ਵੀਡੀਓ ਹੈ, ਇਹਦੇ ਵਿੱਚ ਮੰਨ ਲਓ ਵੀ ਜਿਹੜੀ ਪਰਾਲੀ ਇਕੱਠੀ ਕਰਨ ਵਾਲੀ ਮਸ਼ੀਨ ਹੈ, ਉਹ ਆਪਣੇ ਖੇਤਾਂ 'ਚ ਚੱਲਦੀ ਹੈ, ਉਹਦੇ ਬਾਰੇ ਦਿਖਾਵਾਂਗੇ। ਬਾਕੀ ਦੋਸਤੋ, ਬਹੁਤ ਦੁੱਖ ਲੱਗਦਾ ਜਦੋਂ ਮੰਨ ਲਓ ਵੀ ਤੁਸੀਂ ਵੀਡੀਓ ਦੇਖਦੇ ਵੀ ਹੋ, ਕਈ ਦੋਸਤ ਦੇਖਦੇ ਵੀ ਨਹੀਂ। ਤਕਰੀਬਨ ਆਪਣੀਆਂ ਵੀਡੀਓ 'ਚ ਮੈਂ ਦੇਖਿਆ ਹੁਣ ਪੰਜ ਛੇ ਸੱਤ ਅੱਠ ਨੌ ਵਿਊ ਤੱਕ ਉਹ ਆ ਰਹੇ ਨੇ ਵੀ ਕੀ ਇਹ ਵੀਡੀਓ ਬਹੁਤ ਮਾੜੀ ਲੱਗ ਰਹੀ ਹੈ, ਅਸੀਂ ਨਾ ਬਣਾਈਏ। ਬਹੁਤ ਦੁੱਖ ਦੀ ਗੱਲ ਹੈ ਵੀ ਤੁਸੀਂ ਬਾਰਾਂ ਤੇਰਾਂ ਸੌ ਬੰਦੇ ਮੇਰੇ ਨਾਲ ਜੁੜੇ ਹੋਏ ਹੋ, ਤੁਸੀਂ ਇੱਕ ਵੀ ਬੰਦਾ ਵੀ ਕੀ ਵੀਡੀਓ ਦੇਖ ਹੀ ਨਹੀਂ ਰਹੇ। ਦੋਸਤੋ, ਦੇਖਿਆ ਕਰੋ, ਚਾਹੇ ਮਾੜੀ ਚੰਗੀ ਆ ਜਿੱਦਾਂ, ਤੁਸੀਂ ਉਹਦੇ ਬਾਰੇ ਕਮੈਂਟ ਜ਼ਰੂਰ ਕਰੋ ਵੀ ਦੱਸੋ ਸਾਨੂੰ ਵੀ ਕੀ ਇਹ ਵੀਡੀਓ ਮਾੜੀ ਲੱਗਦੀ ਆ ਜਾਂ ਚੰਗੀ ਲੱਗਦੀ ਆ, ਇਹ ਤੁਸੀਂ ਇਹਦੇ ਬਾਰੇ ਦੱਸੋ। ਜੇ ਮਾੜੀ ਵੀ ਲੱਗਦੀ ਆ ਤਾਂ ਅਸੀਂ ਹੋ ਸਕਦਾ ਵੀ ਹੋਰ ਸੁਧਾਰ ਕਰਕੇ ਉਹ ਚੀਜ਼ ਨੂੰ ਬਣਾਈਏ। ਜੇ ਚੰਗੀ ਲੱਗਦੀ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਦੱਸਿਓ, ਮੈਨੂੰ ਤਾਂ ਇਹ ਲੱਗਿਆ ਵੀ ਦੋਸਤ ਪਤਾ ਨਹੀਂ ਮੇਰੇ ਨਾਲ ਕਿਸੇ ਤਰ੍ਹਾਂ ਨਾਰਾਜ਼ ਨੇ, ਤਾਂ ਕਰਕੇ ਮੈਂ ਅੱਜ ਇਹ ਗੱਲ ਕਹੀ ਆ ਤੁਹਾਨੂੰ ਕਿ ਸਾਰੇ ਦੋਸਤੋ, ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਮਿੱਤਰ ਸਾਡੀ ਵੀਡੀਓ ਦੇਖਦੇ ਹੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਸਾਡੇ ਬਲੌਗ ਨਾਲ ਜੁੜੇ ਹੋਏ ਹੋ, ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਦੇਖਦੇ ਹਾਂ ਆਪਾਂ, ਆਜੋ ਫਿਰ ਅੱਗੇ ਵੀਡੀਓ। ਲਓ ਜੀ, ਫਿਰ ਦਿਖਾ ਰਹੇ ਹਾਂ ਆਪਾਂ ਹੁਣ ਗੱਠਾਂ ਬੰਨਣੇ ਵਾਲੇ ਅੱਜ ਵੀਰ ਆਏ ਹੋਏ ਨੇ, ਗੱਠਾਂ ਬੰਨ ਰਹੇ ਨੇ, ਸਾਹਮਣੇ ਚੱਲਦਾ।
ਟਰੈਕਟਰ ਆ ਇਹ ਅਰਜਨ ਛੇ ਸੌ ਪੰਜ। ਖੁੱਲ ਵੀ ਗਈ। ਆਹ ਦੂਜੀ ਸਾਈਡ ਸਵਰਾਜ ਸੱਤ ਸੌ ਚੁਤਾਲੀ, ਇਹ ਇੱਕ ਦੋ ਗੱਠਾਂ ਖੁੱਲੀਆਂ ਹੋਈਆਂ ਤੇ ਉਹ ਦੁਬਾਰਾ ਬੰਨ੍ਹਦੇ ਆ। ਉਹ ਵੀ
ਖੋਲਦੀ ਆ।
ਖੁੱਲਦੀਆਂ ਨੇ। ਕੋਈ ਇਹਦੇ ਗੇਅਰ 'ਚ ਤਾਂ ਨਹੀਂ ਫਰਕ ਪੈਂਦਾ? ਮੈਂ ਕਿਹਾ ਜਦੋਂ ਆਪਾਂ ਕੋਈ ਤੇਜ਼ ਚਲਾਉਂਦੇ ਆ,
ਤੇਜ਼ ਤਾਂ ਫਰਕ ਪੈਂਦਾ ਹੀ ਆ ਚਾਚੂ, ਤੇਜ਼ ਤਾਂ ਫਰਕ ਪੈਂਦਾ ਥੋੜਾ ਜਿਹਾ।
ਹੈਂ ਨਾ, ਜਿਵੇਂ ਆਹ ਤੇਜ਼ ਚਲਾਉਂਦੇ ਆ ਫਿਰ ਵੀ ਇੱਕ ਤਾਂ ਝਟਕਾ ਜਿਹਾ ਜ਼ਿਆਦਾ ਮਾਰਦਾ ਇਹ।
ਹਾਂ, ਫਿਰ ਕਈ ਵਾਰ ਗੱਠ ਖੋਲਣ ਲੱਗ ਜਾਂਦੀ ਤੇਜ਼ ਮਸ਼ੀਨ, ਨਟ ਨਟ ਭੰਨਦੀ ਆ।
ਹਾਂ, ਇਹਦਾ ਨਟ ਵੀ ਬਣਦੀ ਆ, ਉਹ ਜਿਹੜਾ ਪ੍ਰੈਸ਼ਰ ਪਲੇਟ ਨੂੰ ਲਾਇਆ ਹੋਇਆ।
ਸੇਫਟੀ ਬੋਲਟ। ਹਾਂ,
ਹੋਰ ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਜੀ, ਕੰਮ ਪੂਰੇ ਟੌਪ ਤੇ।
ਹੂੰ ਅੱਛਾ, ਬਾਕੀ ਕੋਈ ਐਤਕੀ ਦਿੱਕਤ ਤਾਂ ਨਹੀਂ ਆਈ ਇੱਦਾਂ ਦੀ?
ਦਿੱਕਤ ਤਾਂ ਕੋਈ ਨਹੀਂ ਹੈਗੀ, ਮਾੜੀ ਮੋਟੀ ਤਾਂ ਆਉਂਦੀ ਓ ਰਹਿੰਦੀ ਆ।
ਅੱਛਾ, ਹੋਰ ਕੀ ਕੀ ਰੇਟ ਰੂਟ ਐਤਕੀ ਠੀਕ ਜਿਹਾ ਮਿਲਦਾ ਇਹਦਾ ਕਿ ਨਹੀਂ ਉਹਦਾ? ਮੰਨ ਲਓ ਵੀ ਆਹ ਜਿਹੜੀ ਪਰਾਲੀ ਆਪਾਂ ਨੇ, ਹੈਂ, ਇੱਕ ਸੌ ਪੈਂਹਠ ਰੁਪਈਏ।
ਰੇਟ ਤਾਂ ਘੱਟੇ ਆ ਜੀ, ਇੱਕ ਸੌ ਪੈਂਹਠ ਰੁਪਈਏ ਆ।
ਅੱਛਾ ਅੱਛਾ, ਬਾਕੀ ਖਰਚੇ ਖੁਰਚੇ?
ਰੇਟ ਤਾਂ ਘੱਟੇ ਆ, ਖਰਚੇ ਤਾਂ ਮੂਹਰੇ ਆ, ਖਰਚੇ ਬਹੁਤ ਆ ਇਹ 'ਚ।
ਹੈਂ, ਅੱਛਾ,
ਹਾਂ, ਰਿਪੇਅਰ ਖਰਚਾ ਹੋਰ ਹੋਰ ਰੋਜ਼ ਡੀਜ਼ਲ ਕਿੰਨੇ ਦਾ ਮੁੱਕ ਜਾਂਦਾ ਹੁਣ, ਪੰਦਰਾਂ ਟਰੈਕਟਰ ਚੱਲਦੇ ਨੇ ਰੋਜ਼।
ਹੂੰ, ਹਾਂ, ਥੋੜ੍ਹਾ ਥੋੜ੍ਹਾ ਜਿਹਾ ਉੱਚੀ ਬੋਲ।
ਆਹ ਪੰਦਰਾਂ ਟਰੈਕਟਰ ਚੱਲਦੇ ਆ ਜੀ ਰੋਜ਼, ਖਰਚਾ ਤੁਹਾਨੂੰ ਪਤਾ ਹੀ ਆ ਰੋਜ਼ ਦੀਆਂ ਟੈਂਕੀਆਂ ਪੰਦਰਾਂ ਦੀਆਂ।
ਹੂੰ ਕੰਮ ਕਾਰ ਮੰਨ ਲਓ ਵੀ ਕਿੰਨਾ ਕੁ ਨਿਕਲ ਜਾਂਦਾ ਰੋਜ਼? ਇੱਕ ਟਰੈਕਟਰ ਕਿੰਨਾ ਕੁ ਕੈ ਕਿੱਲੇ ਕੱਢ ਦਿੰਦਾ?
ਜੇ ਚੱਲੀ ਜਾਣ ਕੱਢ ਦਿੰਦੇ ਨੇ ਜੀ ਰੋਜ਼ ਚਾਲੀ ਪੰਜਾਹ ਕਿੱਲੇ।
ਅੱਛਾ, ਨਾ ਇੱਕ ਟਰੈਕਟਰ।
ਹੂੰ ਇੱਕ ਟਰੈਕਟਰ ਕੱਢ ਦਿੰਦਾ ਵੀਹ ਵੀਹ ਤੋਂ ਪੱਚੀ ਕਿੱਲੇ
ਅੱਛਾ, ਜੇ ਕੰਮ ਠੀਕ ਚੱਲਦਾ ਰਹੇ।
ਜੇ। ਹਾਂ, ਜੇ ਠੀਕ ਚੱਲਦਾ, ਖੜਤ ਨਾ ਪਵੇ।
ਹੂੰ
ਜੀ।
ਮਿੱਤਰੋ, ਇਹ 'ਚ ਖੜਤ ਪਤਾ ਕੀ ਹੈ ਕਿ ਜੇ ਤਾਂ ਮੰਨ ਲਓ ਵੀ ਗੱਠਾਂ ਖੁੱਲਣ ਲੱਗ ਗਿਆ ਤਾਂ ਵੀ ਉਹ ਖੜਤੇ ਆ ਇੱਕ ਤਰ੍ਹਾਂ ਦੇ, ਉਹ ਫਿਰ ਵੀ ਰੋਕਣੀ ਪੈਂਦੀ ਆ, ਉਹ ਫਿਰ ਵਿੱਚੋਂ ਸੈੱਟ ਕਰਨੀ ਪੈਂਦੀ ਆ। ਕਈ ਵਾਰ ਕੋਈ ਇੱਕ ਇਹਦੇ ਪ੍ਰੈਸ਼ਰ ਪਲੇਟ ਨੂੰ ਨਟ ਲੱਗਿਆ ਹੋਇਆ, ਉਹ ਨਟ ਵੀ ਕਈ ਵਾਰ ਤੋੜ ਦਿੰਦੀ ਆ ਇਹ, ਉਹਦੇ ਨਾਲ ਵੀ ਖੜਤ ਪੈਂਦੀ ਆ। ਬਾਕੀ ਕੰਮ ਚੱਲਦਾ ਰਹੇ ਤਾਂ ਵਧੀਆ ਨਿਬੇੜਦੀ ਆ, ਨਹੀਂ ਤਾਂ ਖੜਤ ਤਾਂ ਤੁਹਾਨੂੰ ਪਤਾ ਹੀ ਆ ਵੀ ਉਹ ਖੜਤ ਨਾਲ ਤਾਂ ਕੰਮ ਰੁਕੇ ਜਾਂਦਾ। ਜਦੋਂ ਮਾੜੀ ਮੋਟੀ ਖਰਾਬੀ ਆਉਂਦੀ ਆ ਤਾਂ ਇਹ ਆਪੇ ਹੁਣ ਇਹਦੀ ਰਿਪੇਅਰ ਵਗੈਰਾ ਕਰਦੇ ਨੇ। ਹੁਣ ਕਈ ਸਾਲ ਹੋ ਗਏ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ, ਇਸ ਕਰਕੇ ਇਹਨਾਂ ਨੂੰ ਪੂਰੀ ਜਾਣਕਾਰੀ ਹੋ ਗਈ। ਇਹ ਆਪੇ ਹੁਣ ਇਹਦਾ ਕੰਮ ਕਾਰ ਨਾਲ ਹੁੰਦੀ ਆਪੇ ਕਰੀ ਜਾਂਦੇ ਨੇ, ਯਾਨੀ ਵੱਖਰੇ ਫੋਰਮੈਨ ਦੀ ਕੋਈ ਲੋੜ ਨਹੀਂ ਹੁਣ ਇਹਨਾਂ ਨੂੰ, ਤਕਰੀਬਨ ਇਹ ਆਪੇ ਕੰਮਕਾਰ ਕਰੀ ਜਾਂਦੇ ਨੇ। ਤੇ ਹੁਣ ਤਾਗਾ ਤੋੜਦੀ ਤੀ ਫਿਰ ਨਾਲ।
ਇਹ ਗੱਠ ਖੋਲ ਦਿੰਦੀ ਸੀ।
ਅੱਛਾ, ਦੁਬਾਰਾ ਹੁਣ ਫੇਰ ਚਾਲੂ ਕਰਤੀ ਉਹ ਜਿਹੜੀ ਗੱਠ ਤੋੜਦੀ ਤੀ ਤਾਗਾ, ਉਹ ਹੁਣ ਜਿਹੜਾ ਨਟ ਪੈਣੇ ਵਾਲਾ ਤੀ ਉਹ ਪਾਤਾ, ਟੁੱਟ ਗਿਆ ਤੀ ਨਟ।
ਠੀਕ ਆ ਠੀਕ ਆ। ਆ ਤਿੰਨ ਕੁ ਦਿਨ ਪਹਿਲਾਂ ਜਿਹੜੇ ਆਪਣੇ ਇੱਥੇ ਆਹ ਜੀਰੀ ਵੱਢੀ ਤੀ, ਉਹ 'ਚ ਹੁਣ ਕਟਰ ਫੇਰਦੇ ਨੇ। ਕਟਰ ਫੇਰ ਕੇ ਨਾਲ ਹੁੰਦੀ ਆਪਾਂ ਰੈਕ ਲਵਾ ਲਾਂਗੇ ਤੇ ਫਿਰ ਨਾਲ ਹੁੰਦੀ ਉਹ ਗੱਠਾ ਬੰਨਣੀ ਮਸ਼ੀਨ ਵੀ ਆਪਣੀ ਚੱਲਦੀ ਆ, ਉਹਦੇ ਨਾਲ ਫਿਰ ਇਕੱਠੀ ਕਰਵਾ ਦਾਂਗੇ, ਨਾਲ ਹੁੰਦੀ ਉਹ ਚੁਕਵਾਵਾਂਗੇ ਨਾ। ਬਾਕੀ ਕਣਕ ਦੀ ਹੁਣ ਤਿਆਰੀ ਆ, ਕਣਕ ਇੱਕ ਦੋ ਦਿਨਾਂ 'ਚ ਬੀਜਣ ਲੱਗ ਜਾਣਾ ਆਪਾਂ ਨੇ। ਆ ਕਟਰ ਹੁਣ ਫਰਾਉਂਦੇ ਆ ਇਹ ਤੇ, ਇਹ ਤੋਂ ਬਾਅਦ ਫਿਰ ਨਾਲ ਹੁੰਦੀ ਉਹ ਆਪਾਂ ਨੇ ਇੱਥੇ ਰੈਕ ਵਾਲਾ ਹੈਗਾ, ਉਹਨੇ ਇਕੱਠਾ ਕਰ ਜਾਣਾ। ਇਹ ਗੱਠਾਂ ਵਾਲੀ ਵੀ ਮਸ਼ੀਨ ਆਪਣੀ ਚੱਲਦੀ ਆ, ਉਹ ਉਹਦੇ ਨਾਲ ਜਦੇ ਇਕੱਠੀ ਕਰਵਾ ਦੇਣੀ ਆ ਇਹ। ਤੇ ਉਹ ਖੇਤ 'ਚ ਗਿੱਲ ਆਪਣੀ ਜੀਰੀ ਵਾਲੀ ਉਹ ਰੱਖੀ ਹੋਈ ਆ, ਉਹੀ ਉਹਦੇ ਨਾਲ ਹੀ ਆਪਾਂ ਨੇ ਇਹ ਉਹੀ ਗਿੱਲ 'ਚ ਬੀਜ ਦੇਣੀ ਆ ਇਹ। ਚੈੱਕ ਕਰੋ ਕਿਵੇਂ ਚੱਲ ਰਿਹਾ ਕੰਮ। ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਨਾ ਮੇਰੀਆਂ ਵਿੱਚ ਪਾ ਲਈ।
ਨਾ ਨਾ ਦੋਸਤੋ, ਸਾਹਮਣੇ ਦਿਖ ਰਹੀ ਹੋਊਗੀ ਟਰਾਲੀ, ਉਹ ਆਪਣੇ ਹੁਣ ਖੇਤਾਂ 'ਚ ਗੱਠਾਂ ਚੱਕਣ ਲੱਗ ਗਏ। ਗੱਠਾਂ ਵਾਲੇ ਵੀ ਆ ਗਏ ਹੁਣ, ਇਹਨਾਂ ਨੇ ਨਾਲ ਹੁੰਦੀ ਉਹ ਗੱਠਾਂ ਚੱਕਣ ਲੱਗ ਜਾਣਾ, ਭਰ ਰਹੇ ਨੇ ਟਰਾਲੀ। ਉਹ ਦੂਜੇ ਖੇਤਾਂ 'ਚ ਆਪਣੇ ਉੱਧਰ ਇਕੱਠੇ ਕਰ ਰਹੇ ਨੇ।
ਗੱਠਾਂ ਵਾਲੀਆਂ ਮਸ਼ੀਨਾਂ ਚੱਲ ਰਹੀਆਂ ਨੇ ਦੂਜੇ, ਉਹ ਸਾਹਮਣੇ ਆਪਣੇ ਅੰਬ ਵਾਲੇ ਅਮਨ ਵਾਲੇ ਖੇਤ 'ਚ ਇੱਕ ਉਹ ਚੱਲਦੀ ਆ, ਦੋ ਮਸ਼ੀਨਾਂ ਚੱਲ ਰਹੀਆਂ ਨੇ। ਇੱਕ ਤਾਂ ਅਰਜਨ ਛੇ ਸੌ ਪੰਜ, ਦੂਜਾ ਹੈਗਾ ਸਵਰਾਜ ਸੱਤ ਸੌ ਚੁਤਾਲੀ। ਉਹ ਦੋਏ ਉਹ ਇਕੱਠੀਆਂ ਕਰਦੇ ਨੇ ਉੱਧਰ ਸਾਹਮਣੇ। ਇੱਧਰ ਆਹ ਟਰਾਲੀ ਭਰ ਰਹੇ ਨੇ, ਲੇਬਰ ਲੱਗੀ ਹੋਈ ਹੈ, ਭਰਦੀ ਆ ਟਰਾਲੀ। ਆਹ ਸਾਰੀਆਂ ਆਪਣੀਆਂ ਇੱਧਰ ਇਹ ਇਕੱਠਾਂ ਬੰਨੀਆਂ ਗਈਆਂ ਸਾਰੀਆਂ ਹੀ ਆਹ ਤਕਰੀਬਨ। ਇੱਧਰ ਉਹ ਕ ਕਟਰ ਚੱਲਦਾ ਆਪਣੇ, ਜਿਹੜਾ ਪਹਿਲਾਂ ਮੈਂ ਦੱਸਿਆ ਵੀ ਹੈ, ਨਾਲ ਹੁੰਦੀ ਇਹ ਕਟਰ ਵੱਢ ਕੇ ਹੁਣ ਇਹ ਇਹਦੀ ਰੈਕ ਨਾਲ ਹੁੰਦੀ ਉਹ ਲਵਾ ਦੇਣਾ। ਉਹ ਸਾਹਮਣੇ ਫਿਰਦਾ ਰੈਕ ਵਾਲਾ, ਉਹਨੂੰ ਵੀ ਆਪਾਂ ਨੇ ਇੱਥੇ ਬੁਲਾ ਕੇ ਰੈਕ ਲਵਾ ਦੇਣਾ ਜਦੇ। ਆਹ ਗੱਠਾਂ ਸਾਰੀਆਂ ਬੰਨੀਆਂ ਗਈਆਂ ਇਹ। ਆਹ ਖੰਭਿਆਂ ਤੱਕ ਜਿੱਥੇ ਤੱਕ ਇਹ ਗੱਠਾਂ ਬੰਨੀਆਂ ਹੋਈਆਂ ਨੇ, ਇਹ ਸਾਰੀਆਂ ਇਹ ਆਪਣੇ ਖੇਤ ਨੇ। ਇੱਧਰਲੇ ਪਾਸੇ ਗੱਠਾਂ ਨਾਲ ਹੁੰਦੀ ਬੰਨ ਵੀ ਰਹੇ ਨੇ ਉਹ। ਉਹ ਦੂਜਾ ਟਰੈਕਟਰ ਆ ਉਹ ਸਾਹਮਣੇ ਚੱਲਦਾ, ਇੱਕ ਆਹ ਚੱਲਦਾ। ਕਰੋ ਚੈੱਕ ਕਿਵੇਂ ਚੱਲ ਰਹੇ ਨੇ, ਕੰਮ ਠੀਕ ਚੱਲਦਾ। ਅੱਜ ਉੱਧਰ ਉੱਧਰ ਇਹਨਾਂ ਨੇ ਸਾਰਾ ਨਿਬੇੜੇ ਆਉਣਾ, ਹੁਣ ਬੰਨ੍ਹ ਦੇਣੀਆਂ ਨੇ ਗੱਠਾਂ ਇਹ। ਚਲੋ ਕੰਮ ਕਾਰ ਚੱਲਦੇ 'ਚ ਵੀਹ ਖਰਾਬੀਆਂ ਵੀ ਆ ਜਾਂਦੀਆਂ ਨੇ, ਮਸ਼ੀਨਰੀ ਆ ਇਹ, ਵੀਹ ਵਾਰੀ ਕਈ ਵਾਰ ਖੜ੍ਹ ਵੀ ਜਾਂਦੀਆਂ ਨੇ। ਕੰਮ ਕਾਰ ਤਾਂ ਇੱਦਾਂ ਹੀ ਚੱਲਦੇ ਹੁੰਦੇ ਨੇ। ਜਿਹੜੀ ਮਸ਼ੀਨਰੀ ਦਾ ਕੰਮ ਆ, ਹੁਣ ਮਾੜਾ ਮੋਟਾ ਕੋਈ ਪਰਾਲੀ ਵੱਧ ਘੱਟ ਆ ਗਈ ਉੱਥੇ ਮਾੜੀ ਮੋਟੀ ਟੁੱਟ ਭੰਨ ਵੀ ਹੋ ਜਾਂਦੀ ਹੈ ਕਈ ਵਾਰ। ਵਾਹਿਗੁਰੂ ਵੈਸੇ ਠੀਕ ਹੈ ਚਲਾਵੇ ਹਰੇਕ ਦਾ ਕੰਮ ਕਾਰ ਆਪਣਾ ਸਹੀ ਕੰਮ ਅਤੇ ਸਹੀ ਟਾਈਮ 'ਤੇ ਨਿਬੜੇ ਬੰਦਾ। ਉਹ ਸਾਹਮਣੇ ਸੋਨਾਲੀਕਾ ਨਾਲ ਇਹ ਗੱਠਾਂ ਚੱਕ ਰਹੇ ਨੇ।
ਹਾਂਜੀ ਦੋਸਤੋ, ਕਿਵੇਂ ਲੱਗੀ ਵੀਡੀਓ ਇਹ ਦੱਸਿਓ ਕਮੈਂਟਾਂ 'ਚ। ਜਿਹੜੇ ਨਵੇਂ ਦੋਸਤ ਜੁੜੇ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬਾਕੀ ਬੈਲ ਦਾ ਵੀ ਬਟਨ ਦੱਬ ਲਓ ਤਾਂ ਕਿ ਨਵੀਂ ਜੋ ਵੀ ਵੀਡੀਓ ਆਵੇ ਤੁਹਾਡੇ ਤੱਕ ਪਹੁੰਚ ਹੋਵੇ। ਬਾਕੀ ਜਿਹੜੇ ਦੋਸਤ ਪੁਰਾਣੇ ਜੁੜੇ ਹੋਏ ਨੇ ਉਹ ਸਾਡੇ ਚੈਨਲ ਨੂੰ ਸਬਸ ਲਾਈਕ ਅਤੇ ਕਮੈਂਟ, ਬਾਕੀ ਲਾਈਕ ਦਾ ਜ਼ਰੂਰ ਬਟਨ ਦੱਬਿਆ ਕਰੋ, ਨਾਲ ਕਮੈਂਟ ਵੀ ਜ਼ਰੂਰ ਕਰਿਆ ਕਰੋ। ਬਾਕੀ ਸਾਰੇ ਦੋਸਤਾਂ ਦਾ, ਵੀਰ ਭੈਣਾਂ ਜਿਹੜੇ ਬਾਹਰ ਵੀ ਬੈਠੇ ਨੇ, ਆਪਣੇ ਦੇਸ਼ 'ਚ ਵੀ ਬੈਠੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਬਲੌਗ ਨਾਲ ਜੁੜੇ ਰਹਿੰਦੇ ਹੋ, ਬਲੌਗ ਵੀਡੀਓ ਸਾਰੀਆਂ ਦੇਖਦੇ ਹੋ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਤੁਸੀਂ ਸਾਡੀਆਂ ਛੋਟੀ ਛੋਟੀ ਚੀਜ਼ ਜਿਹੜੀ ਅਸੀਂ ਦਿਖਾਉਂਦੇ ਹਾਂ ਉਹ ਤੁਸੀਂ ਦੇਖਦੇ ਹੋ ਇਹ ਵੀਡੀਓ। ਬਾਕੀ ਕਹਿੰਦੇ ਨੇ ਵੀ ਜੋ ਵੀ ਅੱਗੇ ਹੋਰ ਕੋਈ ਵੀਡੀਓ ਜਿੱਦਾਂ ਦਾ ਕੋਈ ਹੋਰ ਕੰਮਕਾਰ ਹੋਊਗਾ ਉਹ ਦਿਖਾਵਾਂਗੇ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਦਿਖਾਉਂਦੇ ਹਾਂ ਕੁਝ ਹੋਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਧਰ ਮੋਟਰ 'ਤੇ ਬੈਠੇ ਤੇ ਆਪਣੇ ਆਹ ਮੋਟਰ ਵਾਲੀ ਲਾਈਨ ਦੇ ਵਿੱਚ ਪਰਾਲੀ ਭਰਨ ਲੱਗੇ ਹੋਏ ਨੇ ਟਰਾਲੀ 'ਚ, ਉਹ ਜਿਹੜੀਆਂ ਗੱਠਾਂ ਨੇ ਉਹ ਇੱਧਰ ਆਪਣੇ ਇਹੀ ਲਾਈਨ 'ਚ ਆਏ ਹੋਏ ਨੇ, ਉਹ ਉਹਨਾਂ ਨੂੰ ਦਿਖਾ ਰਿਹਾ ਮੈਂ ਤੁਹਾਨੂੰ। ਆਹ ਦੇਖੋ ਸਾਹਮਣੇ ਇਹ ਲਾਈਨ 'ਚ ਉਹ ਭਰ ਰਹੇ ਨੇ, ਜਿਹੜੇ ਉਹ ਪਰਲੀ ਤਿੰਨ ਕਿੱਲੇ ਵਾਲੀ ਲਾਈਨ ਆ ਉਹ ਚੱਕ ਲਈ ਇਹਨਾਂ ਨੇ, ਹੁਣ ਇੱਧਰ ਆ ਗਏ ਇਹ ਚੱਕਣ। ਇਹ 'ਚੋਂ ਵੀ ਇੱਕ ਟਰਾਲੀ ਹੁਣ ਭਰ ਕੇ ਲੈ ਗਏ, ਹੁਣ ਦੂਜੀ ਟਰਾਲੀ ਭਰ ਰਹੇ ਨੇ। ਪਰਲੇ ਪਾਸੇ ਤਾਂ ਤਿੰਨ ਚਾਰ ਟਰਾਲੀਆਂ ਵਗ ਚੁੱਕੀਆਂ ਪਹਿਲਾਂ, ਇਹ ਹੁਣ ਇਹ 'ਚ ਭਰ ਰਹੇ ਨੇ।
ਇੱਦਾਂ ਹੀ ਇਹ ਭਾਈ ਜਿਹੜਾ ਪਰਾਲੀ ਵਾਲਾ ਕੰਮ ਹੈ, ਇਹ ਨਜਿੱਠਿਆ ਜਾਊਗਾ ਹੌਲੀ ਹੌਲੀ। ਮੰਨ ਲਓ ਕਹਿੰਦੇ ਨੇ ਕਿ ਕਈ ਵਾਰ ਆਪਾਂ ਨੂੰ ਇਹ ਲੱਗਦੀ ਆ ਵੀ ਪਰਾਲੀ ਦਾ ਕੋਈ ਹੱਲ ਨਹੀਂ, ਇਹ ਵੀ ਇੱਕ ਤਰ੍ਹਾਂ ਦਾ ਹੱਲ ਹੀ ਆ। ਜਦੋਂ ਮੰਨ ਲਓ ਵੀ ਚਾਹੇ ਇਕੱਠੀ ਕਰੀ ਜਾਵੇ, ਚਾਹੇ ਵਿੱਚ ਵਾਹ ਕੇ, ਆਪਾਂ ਨੂੰ ਹੱਲ ਤਾਂ ਕਰਨਾ ਪੈਣਾ ਇਹਦਾ, ਤਾਂ ਕਿ ਕਣਕ ਦੀ ਬਿਜਾਈ ਹੋ ਸਕੇ। ਇਹ ਦੋ ਤਿੰਨ ਹੱਲ ਨੇ। ਇਹ ਆ ਤਾਂ ਕਈ ਵਾਰ ਕਹਿੰਦੇ ਹੁੰਦੇ ਨੇ ਵੀ ਪਹਿਲਾਂ ਤਾਂ ਸ਼ੁਰੂ 'ਚ ਇਹ ਹੁੰਦੇ ਹੁੰਦੀ ਆ ਤੇ ਵੀ ਚੱਲ ਅੱਗ ਲਾ ਕੇ ਜਿਹੜੇ ਟੰਡੇ ਜਿਹੇ ਰਹਿ ਜਾਂਦੇ ਤੇ ਉਹਨਾਂ ਨੂੰ ਵਿੱਚ ਤਵੀਆਂ ਨਾਲ ਵਾਹ ਕੇ ਤਿਆਰ ਕਰ ਲੈਂਦੇ ਤੇ ਖੇਤ ਨੂੰ। ਹੁਣ ਜਾਣੀ ਇਹ ਆ ਵੀ ਇਹ ਉੱਪਰਲੀ ਪਰਾਲੀ ਵੀ ਜਾਲਣ ਨਹੀਂ ਦਿੰਦੀ, ਗੌਰਮੈਂਟ ਦਾ ਥੋੜ੍ਹਾ ਜਿਹਾ ਕਾਨੂੰਨ ਸਖਤ ਕਰਿਆ ਹੋਇਆ, ਇਸ ਕਰਕੇ ਹੁਣ ਇਹ ਚੁਕਾਉਣੀ ਪੈਂਦੀ ਆ, ਨਹੀਂ ਤਾਂ ਇਹ ਖੇਤਾਂ ਵਿੱਚ ਅੱਧ ਵਿੱਚ ਅੱਧ ਵਾਹੀ ਜਾਂਦੀ ਤੀ। ਹੁਣ ਕਈ ਖੇਤਾਂ 'ਚ ਜਿਹ 'ਚ ਇੱਕ ਵਾਰੀ ਵਾਹਤੀ, ਉਹ ਫਿਰ ਇੱਕ ਅੱਧਾ ਸਾਲ ਛੱਡ ਕੇ ਫਿਰ ਉਹ ਖੇਤ ਦੂਜੇ ਖੇਤ 'ਚ ਵਾਹ ਦਈਦੀ ਆ। ਇੱਦਾਂ ਤਿਆਰ ਕਰੀ ਜਾਂਦੇ ਹਾਂ ਆਪਾਂ। ਇਹੀ ਚੀਜ਼ਾਂ ਨੇ। ਬਾਕੀ ਮਿਲਦੇ ਹਾਂ ਕਿਸੇ ਹੋਰ ਬਲੌਗ 'ਚ, ਦਿਖਾਉਂਦੇ ਹਾਂ ਕੁਝ ਹੋਰ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਜਾਂ ਵੀਡੀਓ ਨਾਲ ਜੁੜੇ ਹੋਏ ਹੋ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਕਿ ਸਾਰੀ ਵੀਡੀਓ 'ਚ ਆਪਾਂ ਨੂੰ ਪਤਾ ਲੱਗੇ ਵੀ ਕੀ ਕੁਝ ਦਿਖਾ ਰਹੇ ਹਾਂ। ਇਹ ਜ਼ਰੂਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਾਕੀ ਸ਼ੇਅਰ, ਲਾਇਕ, ਕਮੈਂਟ ਜ਼ਰੂਰ ਕਰਿਆ ਕਰੋ। ਨਵੇਂ ਦੋਸਤ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅੱਗੇ ਵੀਡੀਓ ਸ਼ੇਅਰ ਵੀ ਕਰ ਦਿਓ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਦਿਖਾਉਂਦੇ ਹਾਂ ਕੁਝ ਹੋਰ ਅਗਲੀ ਵੀਡੀਓ 'ਚ। ਮਿਲਦੇ ਹਾਂ ਫੇਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।